ਦਸ਼ਮੇਸ਼ ਪਿਤਾ ਸਰਬੰਸ ਦਾਨੀ ਸਾਹਿਬ ਸ੍ਰੀ guru gobind singh ji ਮਹਾਰਾਜ ਜਦੋਂ ਛੇ ਪੋਹ ਦੀ ਰਾਤ ਨੂੰ ਤਾਰਿਆਂ ਦੀ ਛਾਵੇਂ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ ਸੀ, ਉਸ ਤੋਂ ਬਾਅਦ ਸਰਸਾ ਨਦੀ ਦੇ ਕਿਨਾਰੇ ਆ ਕੇ ਪਰਿਵਾਰ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਉਸੇ ਸਾਰੇ ਸੰਘਰਸ਼ ਨੂੰ ਦਿਖਾਉਂਦਾ ਹੋਇਆ ਅੱਜ ਇਹ ਨਗਰ ਕੀਰਤਨ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਰਸਾ ਨਦੀ ਹੈ ਜਿਸ ਦੇ ਵਿੱਚ ਪਰਿਵਾਰ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ ਤੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸਰਸਾ ਨਦੀ ਤੋਂ ਹੁੰਦੇ ਹੋਏ ਊਮਾ ਮਾਸਕੀ ਤੱਕ ਪਹੁੰਚੇ, ਤਾਂ ਉਸੇ ਦ੍ਰਿਸ਼ ਨੂੰ ਰੂਪਾਇਮਾਨ ਕਰਦਾ ਹੋਇਆ ਇਹ ਦ੍ਰਿਸ਼ ਜਾਣ ਦੇ ਵਿੱਚ ਉਸੇ ਤਰ੍ਹਾਂ ਇਸ ਦ੍ਰਿਸ਼ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਠੰਡ ਦੇ ਵਿੱਚ ਪੂਰੇ ਉਤਸ਼ਾਹ ਦੇ ਨਾਲ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਸ਼ਾਮਲ ਹੋਈਆਂ ਹਨ। ਗੁਰਦੁਆਰਾ ਪਰਿਵਾਰਕ ਵਿਛੋੜਾ ਤੋਂ ਲੈ ਕੇ ਇਹ ਨਗਰ ਕੀਰਤਨ ਆਰੰਭ ਹੋਇਆ, ਜਿਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਤੁਸੀਂ ਦੇਖ ਸਕਦੇ। ਠੰਡੇ ਪਾਣੀ ਵਿੱਚ ਜਦੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਇਹ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਅੱਜ ਉਸੇ ਤਰ੍ਹਾਂ ਇਹ ਦ੍ਰਿਸ਼ ਦਰਸਾਉਂਦੇ ਹੋਏ, ਦ੍ਰਿਸ਼ ਦਿਖਾਉਂਦੇ ਹੋਏ ਹਰ ਸਾਲ ਦੀ ਤਰ੍ਹਾਂ ਇਹ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਊਮਾ ਮਾਸਕੀ ਦੇ ਉਸ ਪਵਿੱਤਰ ਸਥਾਨ ਤੱਕ ਸਜਾਇਆ ਜਾਂਦਾ ਹੈ। ਮਾਤਾ ਗੁਜਰੀ ਜੀ ਤੇ ਛੋਟੇ sahibzade ਆ ਕੇ ਇੱਥੇ ਰੁਕੇ ਸਨ। ਇੱਥੇ ਹੀ ਗੰਗੂ ਬ੍ਰਾਹਮਣ ਦੇ ਨਾਲ ਮੋਰਿੰਡੇ ਵੱਲ ਤੇ ਮੋਰਿੰਡੇ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਾ ਕੇ ਸ਼ਹਾਦਤ ਹੋਈ। ਛੋਟੇ sahibzade ਤੇ ਮਾਤਾ ਗੁਜਰੀ ਜਿੱਥੇ ਪੁੱਜੇ ਸਨ ਤਾਂ ਉਸੇ ਸਾਰੇ ਸਮੇਂ ਨੂੰ ਯਾਦ ਕਰਦੇ ਹੋਏ ਹੁਣ ਇਸ ਨਗਰ ਕੀਰਤਨ ਵਿੱਚ ਸੰਗਤਾਂ ਪੂਰੇ ਉਤਸ਼ਾਹ ਦੇ ਨਾਲ ਠੰਡੇ ਪਾਣੀ ਦੇ ਵਿੱਚ ਗੁਜ਼ਰ ਰਹੀਆਂ ਹਨ। ਉਸੇ ਸਮੇਂ ਨੂੰ ਯਾਦ ਕਰਦੇ ਕਿ ਜਿੱਥੇ ਠੰਡੇ ਪਾਣੀ ਦੇ ਵਿੱਚ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨਾਲ ਠੰਡੇ ਪਾਣੀ ਦੇ ਵਿੱਚ ਕਿਵੇਂ ਗੁਜ਼ਰੇ, ਆਪਣੇ ਮਨਾਂ ਦੇ ਵਿੱਚ ਵਲਵਲੇ ਆਉਂਦੇ ਹਨ ਕਿ ਆਪਾਂ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ। ਉਸੇ ਸਮੇਂ ਨੂੰ ਯਾਦ ਕਰਦੇ ਹੋਏ ਕਿ ਠੰਡੇ ਪਾਣੀ ਦੇ ਵਿੱਚ ਮਾਤਾ ਗੁਜਰੀ ਸਾਹਿਬਜ਼ਾਦਿਆਂ ਦੇ ਨਾਲ ਕਿਵੇਂ ਗੁਜ਼ਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਛੇ ਜਾਂ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡਿਆ ਤੇ ਆਪਣੇ ਤੜਕੇ ਸਾਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਸੰਗਤਾਂ ਪਹੁੰਚੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਛੇ ਜਾਂ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡਿਆ ਤੇ ਆਪਣੇ ਤੜਕੇ ਸਾਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਸੰਗਤਾਂ ਪਹੁੰਚੀਆਂ। ਮਹਾਰਾਜ ਦਾ ਪਰਿਵਾਰ ਪਰਿਵਾਰ ਵਿਛੋੜਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਤਿਗੁਰ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਸਦਕਾ ਉਹ ਤਾਂ ਚਲੋ ਜੋ ਮਾਤਾ ਗੁਜਰ ਕੌਰ, guru gobind singh ji ਜੋ ਕਰਕੇ ਉਹ ਤਾਂ ਕੋਈ ਕਰ ਨਹੀਂ ਸਕਦਾ, ਲੇਕਿਨ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਜੀ। ਠੰਡ ਤਾਂ ਹੈ ਜੀ, ਪੋਹ ਦਾ ਮਹੀਨਾ ਹੈ, ਛੇ ਜਾਂ ਸੱਤ ਪੋਹ ਦੀ ਰਾਤ ਪੂਰੀ ਠੰਡ ਹੁੰਦੀ ਹੈ, ਠੰਡ ਤਾਂ ਹੈ ਪੂਰੀ ਹੈ ਜੀ, ਪਰ ਲੇਕਿਨ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਵੀ ਕੋਈ ਪਰਵਾਹ ਨਹੀਂ ਕਰਦੇ। ਸਰਸਾ ਨਦੀ ਦੇ ਵਿੱਚ ਨੂੰ ਪਾਰ ਪਾਣੀ ਦੇ ਵਿੱਚ ਨੂੰ ਸਾਰੀ ਸੰਗਤ ਵਿੱਚ ਨੂੰ ਲੰਘੀ ਆ ਜੀ। ਪਾਣੀ ਲੰਘ ਕੇ ਹੁਣ ਛੰਨ ਕੰਮਾ ਮਾਲਸ਼ੀ ਤੇ ਜਾ ਰਹੇ ਆ ਜੀ। ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ, ਠੰਡ ਵੀ ਪੂਰੀ ਹੈ ਜੀ, ਲੇਕਿਨ ਸੰਗਤਾਂ ਦੇ ਵੀ ਬਹੁਤ ਭਾਰੀ ਉਤਸ਼ਾਹ ਹੈ ਜੀ। ਹਾਂਜੀ,
ਹਰ ਸਾਲ ਜਿਹੜਾ ਨਗਰ ਕੀਰਤਨ ਇਸੇ ਤਰ੍ਹਾਂ ਦੇ ਨਾਲ ਸਜਾਇਆ ਜਾਂਦਾ ਹੈ, ਇਸੇ ਤਰ੍ਹਾਂ ਦੇ ਨਾਲ ਸੰਗਤਾਂ ਦੇ ਵਿੱਚ ਉਤਸ਼ਾਹ
ਸੰਗਤਾਂ ਦੀ ਕਿਰਪਾ ਕਰਦੇ ਆ ਜੀ। ਦੇਖੋ ਬੱਚੇ ਵੀ, ਬੀਬੀਆਂ ਵੀ, ਬਜ਼ੁਰਗ ਵੀ, ਅੱਸੀ ਅੱਸੀ ਸਾਲ ਦੇ ਬਜ਼ੁਰਗ ਬੀਬੀਆਂ ਪਾਣੀ ਦੇ ਵਿੱਚ ਨੂੰ ਲੰਘ ਰਹੇ ਜੀ, ਵੀ ਕੋਈ ਪਰਵਾਹ ਨਹੀਂ ਕਰ ਰਹੇ। ਠੰਡ ਤਾਂ ਹੈ ਬਹੁਤ ਜ਼ਿਆਦਾ ਹੈ, ਵੀ ਕੜਾਕੇ ਦੀ ਠੰਡ ਆ, ਪਰ ਲੇਕਿਨ ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਜੀ, ਪਿਆਰ ਬਹੁਤ ਹੈ ਜੀ।
ਬਿਲਕੁਲ ਸੰਗਤਾਂ ਦੇ ਵਿੱਚ ਪੂਰਾ ਪਿਆਰ ਹੈ, ਪੂਰਾ ਉਤਸ਼ਾਹ ਹੈ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਜਿਸ ਤਰੀਕੇ ਦੇ ਨਾਲ ਜਿਹੜੀ ਸੰਗਤ ਪੈਦਲ ਜਾ ਸਕਦੀ ਹੈ ਉਹ ਪੈਦਲ ਜਾਂਦੀ ਹੈ, ਜਾਂ ਵਾਹਨਾਂ ਦੇ ਵਿੱਚ ਜਿਹੜੀ ਸੰਗਤ ਹੈ, ਜਿਹੜੇ ਬਜ਼ੁਰਗ ਨੇ ਉਹ ਵਾਹਨਾਂ ਦੇ ਵਿੱਚ ਜਿਹੜੇ ਸਵਾਰ ਹੋ ਕੇ ਇਹ ਸਰਸੇ ਨੂੰ ਪਾਰ ਕਰਦੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਸੰਗਤ ਦੇ ਵਿੱਚ ਕਿਸ ਤਰੀਕੇ ਦੀ ਉਤਸ਼ਾਹ ਹੈ, ਸ਼ਰਧਾ ਹੈ। ਉਸ ਸਮੇਂ ਨੂੰ ਯਾਦ ਕਰਦੇ ਨੇ ਜਦੋਂ ਮਾਤਾ ਗੁਜਰੀ ਜੀ ਨੇ, ਛੋਟੇ sahibzade ਨੇ ਉਹ ਸਮਾਂ ਪਾਰ ਕੀਤਾ। ਅੱਛਾ ਭਾਈ ਸਾਹਿਬ, ਕੀ ਲੱਗਦਾ, ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਉਹ ਸਮਾਂ ਯਾਦ ਕਰਾ ਰਹੇ ਹੋ, ਬੱਚਿਆਂ ਨੂੰ ਵੀ ਦਿਖਾ ਰਹੇ ਹੋ?
ਖੁਦ ਵੀ ਯਾਦ ਕਰ ਰਹੇ ਤੇ ਬੱਚਿਆਂ ਨੂੰ ਦਿਖਾ ਰਹੇ ਹਾਂ ਜੀ।
ਕਿਸ ਤਰ੍ਹਾਂ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਫਿਰ ਵਲਵਲੇ ਆਉਂਦੇ ਨੇ ਜਦੋਂ ਉਹ ਸਮੇਂ ਨੂੰ ਆਪਾਂ ਯਾਦ ਕਰਦੇ ਹਾਂ, ਜਦੋਂ ਦੇਖਦੇ ਹਾਂ ਮਾਤਾ ਜੀ ਨੇ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਸਰਸਾ ਜਦੋਂ ਪਾਰ ਕੀਤਾ?
ਦੇਖੋ, ਸਿੱਖੀ ਕਦੀ ਵੀ ਢਹਿੰਦੀ ਕਲਾ 'ਚ ਜਾਂਦੀ ਨਹੀਂ ਹੈ, ਚੜ੍ਹਦੀ ਕਲਾ 'ਚ ਰਹਿਣ ਦਾ ਨਾਮ ਹੈ ਤੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਰਹਿਣਾ ਚੜ੍ਹਦੀ ਕਲਾ 'ਚ ਹੀ ਹੈ ਜੀ।
ਹਾਂਜੀ ਬਿਲਕੁਲ ਜੀ, ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਰਹਿਣਾ ਸਿੱਖ ਨੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੈ। ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਪਾਉਣ ਲਈ ਇੱਕ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ।
ਮਾਤਾ ਗੁਜਰ ਕੌਰ ਜੀ ਆਪਣੇ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਇਹ ਰਾਤਾਂ ਗੁਜ਼ਾਰੀਆਂ ਹੋਣਗੀਆਂ। ਠੰਡੀ ਸ਼ੀਤ ਲਹਿਰ ਚੱਲਦੀ ਪਈ ਸੀਗੀ। ਮਾਤਾ ਗੁਜਰ ਦੀ ਕੌਰ ਦੀ ਕੋਲ, ਬੱਚਿਆਂ ਸਾਹਿਬਜ਼ਾਦਿਆਂ ਦੇ ਕੋਲ ਕੋਈ ਕੱਪੜੇ ਠੰਡੇ ਗਰਮ ਕੱਪੜੇ ਨਹੀਂ ਸੀਗੇ। ਉਹਨਾਂ ਨੇ ਕਿਸ ਤਰ੍ਹਾਂ ਰਾਤ ਗੁਜ਼ਾਰੀ ਹੋਏਗੀ ਔਰ ਇੱਥੋਂ ਨਿਕਲ ਕੇ srsa ਨਦੀ ਪਾਰ ਕਿਵੇਂ ਕੀਤੀ ਹੋਏਗੀ ਜੀ। ਇਹ ਸੋਚ ਸੋਚ ਕੇ ਅੱਖਾਂ 'ਚ ਅੱਥਰੂ ਆ ਰਹੇ ਸੀ।
ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ।